ਜਿਹੜੇ ਘਰਾਂ ਦੇ ਵਿੱਚ ਅਸੀਂ ਪ੍ਰਕਾਸ਼ ਮਹਾਰਾਜ ਦੇ ਕੀਤੇ ਹੋਏ ਨੇ ਬੇਲੋੜੇ। ਇੱਕ ਤਾਂ ਹੁੰਦੀ ਆ ਵੀ ਲੋੜ ਹੁੰਦੀ ਆ ਵੀ ਹਾਂ ਭਾਈ ਇੱਥੇ ਕੋਈ ਨੇੜੇ ਗੁਰੂ ਘਰ ਨਹੀਂ ਹੈਗਾ ਤੇ ਕੋਈ ਸ਼ਰਧਾਵਾਨ ਜਿਹੜਾ ਸਿੱਖ ਆ ਉਹ ਬੜੇ ਸਤਿਕਾਰ ਸਹਿਤ ਪੂਰੀ ਮਰਿਆਦਾ ਦੇ ਨਾਲ ਗੁਰੂ ਸਾਹਿਬ ਦਾ ਪ੍ਰਕਾਸ਼ ਜਿਹੜਾ ਉਹ ਘਰ 'ਚ ਕਰ ਲੈਂਦਾ, ਤਾਂ ਕਿ ਨੇੜੇ ਦੇ ਜਿਹੜੇ ਸਿੱਖ ਨੇ ਉਹਨਾਂ ਨੂੰ ਗੁਰੂ ਸਾਹਿਬ ਦੇ ਸਰੂਪ ਜਦੋਂ ਵੀ ਖੁਸ਼ੀ ਗਮੀ ਵੇਲੇ ਲੋੜ ਪੈਂਦੀ ਆ ਤੇ ਉਹ ਲਿਜਾ ਕੇ ਪ੍ਰਕਾਸ਼ ਕਰ ਸਕਦੇ ਨੇ, ਚਰਨ ਮਹਾਰਾਜ ਦੇ ਪਵਾ ਸਕਦੇ ਨੇ। ਇਹ ਇੱਕ ਵੱਖਰੀ ਚੀਜ਼ ਹੈ। ਪਰ ਬਿਨਾਂ ਗੱਲ ਤੋਂ, ਬਿਨਾਂ ਲੋੜ ਤੋਂ ਘਰਾਂ 'ਚ ਪ੍ਰਕਾਸ਼ ਕਰਕੇ ਮਹਾਰਾਜ ਦੇ, ਕਿਉਂਕਿ ਇੱਕ ਚੀਜ਼ ਹੁੰਦੀ ਹੈ ਅਸੀਂ ਸੁਣੀ ਸੁਣਾਈ ਹੁੰਦੀ ਹੈ, ਅਸੀਂ ਆਪਣੀ ਅੱਖੀਂ ਜੋ ਦੇਖਿਆ, ਹੱਡੀਂ ਹੰਢਾਇਆ, ਉਹ ਤੁਹਾਡੇ ਨਾਲ ਜਿਹੜੇ ਤਜਰਬੇ ਨੇ ਉਹ ਵੀ ਸਾਂਝੇ ਕਰ ਦਿਆਂਗੇ। ਤਾਜ਼ਾ ਤਜਰਬਾ ਤੁਹਾਡੇ ਨਾਲ ਇੱਕ ਸਾਂਝਾ ਕਰ ਦਿੰਦੇ ਹਾਂ ਵੀ ਹੁਣ ਸਾਨੂੰ ਪਤਾ ਲੱਗਾ ਸੀ ਵੀ ਉੱਤਰਾਖੰਡ ਦੇ ਵਿੱਚ ਕੋਈ ਹਲਦੀਆਨਾ ਕਰਕੇ ਕੁਝ ਹੈਗਾ, ਉਹਦੇ ਵਿੱਚ ਇੱਕ ਪਰਿਵਾਰ ਦੇ ਵੱਲੋਂ ਆਪਣੀ ਕੋਠੀ 'ਚ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ। ਇੱਕ ਤਾਂ ਉਹ 6-6 ਮਹੀਨੇ ਘਰੋਂ ਜਿਹੜੇ ਨੇ ਉਹ ਲੰਘ ਜਾਂਦੇ ਨੇ, ਚਲੇ ਜਾਂਦੇ ਨੇ, ਜਦੋਂ ਜਾਂਦੇ ਨੇ ਤੇ ਲੌਕ ਕਰ ਜਾਂਦੇ ਨੇ ਘਰ ਨੂੰ, ਤੇ ਗੁਰੂ ਸਾਹਿਬ ਜਿਹੜੇ ਉਹ ਸੁਖਾਸਨ ਰਹਿੰਦੇ ਨੇ, ਪ੍ਰਕਾਸ਼ਮਾਨ ਨਹੀਂ ਹੁੰਦੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇੱਕ ਤਾਂ ਆਵਾਜ਼ ਦੱਸ ਦਿਓ ਜੀ ਕਿ ਤੁਹਾਨੂੰ ਆ ਰਹੀ ਆ ਠੀਕ, ਤਾਂ ਬੇਨਤੀ ਆ ਕਿ ਆਪ ਸੰਗਤ ਦੱਸ ਦਿਓ। ਤੇ ਦੂਸਰੀ ਜਿਹੜੀ ਤੁਹਾਨੂੰ ਬੇਨਤੀ ਕਰਨੀ ਹੈ, ਜਿਵੇਂ ਕੈਪਸ਼ਨ ਤੁਸੀਂ ਪੜ੍ਹੀ ਹੋਣੀ ਆ, ਮਸਲਾ ਵਾ ਉਹ ਇਹ ਆ ਕਿ ਜੋ ਆਪਾਂ ਬੇਅਦਬੀ ਦੀ ਗੱਲ ਕਰਦੇ ਹਾਂ ਵੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬੇਅਦਬੀ ਦੀ ਗੱਲ ਹੁੰਦੀ ਆ, ਹੁਣ ਤੱਕ ਖਾਸ ਕਰਕੇ 2015 ਤੋਂ ਲੈ ਕਰਕੇ ਜਿਹੜਾ ਬੇਅਦਬੀਆਂ ਦਾ ਇੱਕ ਦੌਰ ਚੱਲਿਆ, ਜਿਹਦੇ ਵਿੱਚ ਆਪਾਂ ਦੇਖਿਆ ਕਿ ਕੀ ਹਾਲਾਤ ਬਣੇ, ਬਹੁਤ ਵੱਡਾ ਸੰਘਰਸ਼ ਵੀ ਸਿੱਖਾਂ ਨੇ ਵਿੱਢਿਆ, ਮੋਰਚੇ ਲੱਗੇ, ਜਾਨਾਂ ਗਈਆਂ, ਪਰ ਕੋਈ ਵੀ ਜਿਹੜਾ ਕੋਈ ਉਹਦੇ ਵਾਸਤੇ ਖਾਸ ਜਿਹੜਾ ਕਿਸੇ ਸਰਕਾਰ ਨੇ ਕੁਝ ਨਹੀਂ ਕੀਤਾ। ਇਹ ਤਾਂ ਇੱਕ ਬੇਅਦਬੀ ਆ ਜੋ ਸਾਡੇ ਸਿੱਖਾਂ ਦੇ ਵਿਰੋਧੀਆਂ ਦੇ ਵੱਲੋਂ ਉਹ ਹਮੇਸ਼ਾ ਕੀਤੀਆਂ ਜਾਂਦੀਆਂ ਰਹੀਆਂ, ਭਾਵੇਂ ਉਹ ਸਰਸੇ ਵਾਲੇ ਦੇ ਚੇਲੇ ਹੋਣ, ਭਾਵੇਂ ਉਹ ਕੋਈ ਹੋਰ ਹੋਣ, ਇਹ ਹੁੰਦਾ ਰਿਹਾ। ਜਿਹੜੀ ਗੱਲ ਮੈਂ ਹੁਣ ਤੁਹਾਡੇ ਨਾਲ ਕਰਨ ਜਾ ਰਿਹਾ ਤੇ ਜੋ ਅਸੀਂ ਅੱਖੀਂ ਵਰਤਾਰੇ ਵੇਖ ਰਹੇ ਹਾਂ ਜਾਂ ਵੇਖੇ ਨੇ ਹੁਣ ਤੱਕ, ਜਦੋਂ ਸੇਵਾਵਾਂ ਲਈਆਂ ਨੇ ਮਹਾਰਾਜ ਨੇ ਸਾਡੇ ਕੋਲੋਂ ਸੰਗਤਾਂ ਦੇ ਸਹਿਯੋਗ ਨਾਲ, ਸਿੰਘਾਂ ਦੇ ਸਹਿਯੋਗ ਨਾਲ, ਉਹਦੇ ਵਿੱਚ ਜੋ ਅਸੀਂ ਦੇਖਿਆ ਵਾ ਕਿ ਜਿਹੜੇ ਘਰਾਂ ਦੇ ਵਿੱਚ ਅਸੀਂ ਪ੍ਰਕਾਸ਼ ਮਹਾਰਾਜ ਦੇ ਕੀਤੇ ਹੋਏ ਨੇ ਬੇਲੋੜੇ। ਇੱਕ ਤਾਂ ਹੁੰਦੀ ਆ ਵੀ ਲੋੜ ਹੁੰਦੀ ਆ ਵੀ ਹਾਂ ਭਾਈ ਇੱਥੇ ਕੋਈ ਨੇੜੇ ਗੁਰੂ ਘਰ ਨਹੀਂ ਹੈਗਾ ਤੇ ਕੋਈ ਸ਼ਰਧਾਵਾਨ ਜਿਹੜਾ ਸਿੱਖ ਆ ਉਹ ਬੜੇ ਸਤਿਕਾਰ ਸਹਿਤ ਪੂਰੀ ਮਰਿਆਦਾ ਦੇ ਨਾਲ ਗੁਰੂ ਸਾਹਿਬ ਦਾ ਪ੍ਰਕਾਸ਼ ਜਿਹੜਾ ਉਹ ਘਰ 'ਚ ਕਰ ਲੈਂਦਾ, ਤਾਂ ਕਿ ਨੇੜੇ ਦੇ ਜਿਹੜੇ ਸਿੱਖ ਨੇ ਉਹਨਾਂ ਨੂੰ ਗੁਰੂ ਸਾਹਿਬ ਦੇ ਸਰੂਪ ਜਦੋਂ ਵੀ ਖੁਸ਼ੀ ਗਮੀ ਵੇਲੇ ਲੋੜ ਪੈਂਦੀ ਆ ਤੇ ਉਹ ਲਿਜਾ ਕੇ ਪ੍ਰਕਾਸ਼ ਕਰ ਸਕਦੇ ਨੇ, ਚਰਨ ਮਹਾਰਾਜ ਦੇ ਪਵਾ ਸਕਦੇ ਨੇ। ਇਹ ਇੱਕ ਵੱਖਰੀ ਚੀਜ਼ ਹੈ। ਪਰ ਬਿਨਾਂ ਗੱਲ ਤੋਂ, ਬਿਨਾਂ ਲੋੜ ਤੋਂ ਘਰਾਂ 'ਚ ਪ੍ਰਕਾਸ਼ ਕਰਕੇ ਮਹਾਰਾਜ ਦੇ, ਕਿਉਂਕਿ ਇੱਕ ਚੀਜ਼ ਹੁੰਦੀ ਹੈ ਅਸੀਂ ਸੁਣੀ ਸੁਣਾਈ ਹੁੰਦੀ ਹੈ, ਅਸੀਂ ਆਪਣੀ ਅੱਖੀਂ ਜੋ ਦੇਖਿਆ, ਹੱਡੀਂ ਹੰਢਾਇਆ, ਉਹ ਤੁਹਾਡੇ ਨਾਲ ਜਿਹੜੇ ਤਜਰਬੇ ਨੇ ਉਹ ਵੀ ਸਾਂਝੇ ਕਰ ਦਿਆਂਗੇ। ਤਾਜ਼ਾ ਤਜਰਬਾ ਤੁਹਾਡੇ ਨਾਲ ਇੱਕ ਸਾਂਝਾ ਕਰ ਦਿੰਦੇ ਹਾਂ ਵੀ ਹੁਣ ਸਾਨੂੰ ਪਤਾ ਲੱਗਾ ਸੀ ਵੀ ਉੱਤਰਾਖੰਡ ਦੇ ਵਿੱਚ ਕੋਈ ਹਲਦੀਆਨਾ ਕਰਕੇ ਕੁਝ ਹੈਗਾ, ਉਹਦੇ ਵਿੱਚ ਇੱਕ ਪਰਿਵਾਰ ਦੇ ਵੱਲੋਂ ਆਪਣੀ ਕੋਠੀ 'ਚ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ। ਇੱਕ ਤਾਂ ਉਹ 6-6 ਮਹੀਨੇ ਘਰੋਂ ਜਿਹੜੇ ਨੇ ਉਹ ਲੰਘ ਜਾਂਦੇ ਨੇ, ਚਲੇ ਜਾਂਦੇ ਨੇ, ਜਦੋਂ ਜਾਂਦੇ ਨੇ ਤੇ ਲੌਕ ਕਰ ਜਾਂਦੇ ਨੇ ਘਰ ਨੂੰ, ਤੇ ਗੁਰੂ ਸਾਹਿਬ ਜਿਹੜੇ ਉਹ ਸੁਖਾਸਨ ਰਹਿੰਦੇ ਨੇ, ਪ੍ਰਕਾਸ਼ਮਾਨ ਨਹੀਂ ਹੁੰਦੇ। ਉਸ ਬੀਬੀ ਨਾਲ ਗੱਲ ਹੋਈ ਸੀ ਮੇਰੀ, ਜਦੋਂ ਪਹਿਲਾਂ ਗੱਲ ਹੋਈ ਸੀ ਤੇ ਉਹ ਖੁਦ ਮੰਨੀ ਸੀ ਇਹ ਗੱਲ ਕਿ ਹਾਂ ਇਹ ਗਲਤੀ ਸਾਡੇ ਕੋਲੋਂ ਹੋਈ ਆ ਤੇ ਅਸੀਂ ਗਾਂਹ ਇਹਦਾ ਹੱਲ ਕਰਾਂਗੇ, ਪਰ ਕੋਈ ਹੱਲ ਉਹਦੇ ਵੱਲੋਂ ਨਹੀਂ ਕੀਤਾ ਗਿਆ ਬਕਾਇਦਾ। ਹੁਣ ਜਦੋਂ ਉਹ ਦੁਬਾਰਾ ਬੀਬੀ ਨਾਲ ਚਲੋ ਜਦੋਂ ਗੱਲ ਹੋਈ, ਫਿਰ ਉਹ ਘਰੇ ਆਈ ਤੇ ਹੁਣ ਉਹਦੇ ਨਾਲ ਗੱਲ ਕੀਤੀ ਤੇ ਸਾਨੂੰ ਬਾਅਦ ਚ ਇਹ ਵੀ ਪਤਾ ਲੱਗਿਆ, ਉੱਥੋਂ ਦੀ ਸੰਗਤ ਨੇ ਫੋਨ ਕਰਕੇ ਦੱਸਿਆ ਵੀ ਇੱਕ ਤਾਂ ਉਹਨਾਂ ਨੇ ਉੱਪਰ ਜਿਹੜੇ ਘਰ ਆ, ਉੱਪਰਲਾ ਪੋਰਸ਼ਨ ਆ, ਉਹ ਕਿਰਾਏ ਦੇ ਉੱਪਰ ਦਿੱਤਾ ਹੋਇਆ ਵਾ, ਤੇ ਕਿਰਾਏ ਤੇ ਦੇਣ ਕਰਕੇ ਜਿਹੜਾ ਵਾ ਉਹ ਉਹਦੇ ਨਾਲ ਕੀ ਆ ਕਿ ਇੱਕ ਤਾਂ ਗੁਰੂ ਸਾਹਿਬ ਜਿਸ ਕਮਰੇ 'ਚ ਪ੍ਰਕਾਸ਼ਮਾਨ ਨੇ ਉਸ ਦੇ ਉੱਪਰ ਜਿਹੜੀ ਰਿਹਾਇਸ਼ ਆ, ਲੋਕ ਰਹਿੰਦੇ ਨੇ, ਵਰਤੋਂ ਚ ਆਉਂਦਾ। ਦੂਸਰੀ ਗੱਲ ਜਿਹੜੀ ਕਰਨ ਵਾਲੀ ਆ ਵੀ ਜਦੋਂ ਮੈਂ ਉਸ ਬੀਬੀ ਨੂੰ ਸਵਾਲ, ਰਿਕਾਰਡਿੰਗ ਆ ਸਾਡੇ ਕੋਲ, ਅਸੀਂ ਕੱਲ ਨੂੰ ਸ਼ਾਇਦ ਅੱਜ ਉਹ ਸਿੰਘ ਰਿਕਾਰਡਿੰਗ ਜਿਹੜੀ ਉਹ ਨੈਟ ਤੇ ਪਾ ਦੇਣਗੇ। ਹੁਣ ਉਹ ਬੀਬੀ ਨਾਲ ਜਦੋਂ ਗੱਲ ਹੋਈ, ਮੈਂ ਉਹਨੂੰ ਸਵਾਲ ਕੀਤਾ, ਮੈਂ ਕਿਹਾ ਬੀਬੀ ਜੀ ਸਾਨੂੰ ਆਪਣੀ ਗੱਲ ਹੋਈ ਸੀ ਵੀ ਤੁਸੀਂ ਕਿਹਾ ਸੀ ਵੀ ਅਸੀਂ ਗੁਰੂ ਸਾਹਿਬ ਨੂੰ ਸੁਭਾਏਮਾਨ ਕਰਦੇ ਹਾਂ ਗੁਰੂ ਘਰ ਦੇ ਵਿੱਚ, ਜਦੋਂ ਸਾਨੂੰ ਲੋੜ ਹੋਊਗੀ ਤਾਂ ਅਸੀਂ ਮਹਾਰਾਜ ਪ੍ਰਕਾਸ਼ਮਾਨ ਕਰ ਲਿਆ ਕਰਾਂਗੇ। ਬੀਬੀ ਕਹਿੰਦੀ ਤੁਹਾਨੂੰ ਕੀ ਲੱਗੇ, ਅਸੀਂ ਤਾਂ ਰੱਖਿਆ ਹੋਇਆ ਗੁਰੂ ਨੂੰ। ਉਹਦੀ ਲੈਂਗੁਏਜ ਵੇਖੋ, ਉਹਨਾਂ ਦੀ ਸੋਚ ਕੀ ਆ, ਵਿਚਾਰ ਕੀ ਇਹਨਾਂ ਦੇ, ਅਸੀਂ ਗੁਰੂ ਨੂੰ ਰੱਖਿਆ ਹੋਇਆ। ਗੁਰੂ ਸਾਹਿਬ ਦੇ ਪ੍ਰਤੀ ਉਹਨਾਂ ਦੇ ਜਿਹੜੇ ਸ਼ਬਦ ਨੇ ਉਹ ਇੱਥੋਂ ਹੀ ਪਤਾ ਲੱਗ ਜਾਂਦਾ ਵੀ ਕਿੰਨਾ ਕੁ ਸਤਿਕਾਰ ਹੈ। ਅਸਲ ਦੇ ਵਿੱਚ ਕੀ ਹੈ ਵੀ ਉਸ ਬੀਬੀ ਨੇ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਬਣਾਈ ਹੋਈ ਆ ਉੱਥੇ, ਜਦ ਕਿ ਉਹਦੇ ਬਿਲਕੁਲ ਨੇੜੇ 100 ਗਜ ਦੇ ਉੱਤੇ ਹੀ ਜਿਹੜਾ ਵਾ ਘਰ ਆ, ਘਰ ਦੇ ਨੇੜੇ ਗੁਰਦੁਆਰਾ ਸਾਹਿਬ ਆ, ਗੁਰੂ ਘਰ ਆ। ਪਰ ਕਿਉਂਕਿ ਜੇ ਉਹ ਗੁਰੂ ਘਰ ਤੋਂ ਸਰੂਪ ਲੈ ਕੇ ਆਊਗੀ, ਫਿਰ ਜਿਹੜੀ ਭੇਟ ਆ, ਜਿਹੜੀ ਮਾਇਆ ਮਿਲਦੀ ਆ, ਉਹ ਗੁਰੂ ਘਰ ਨੂੰ ਦੇਣੀ ਪਊਗੀ। ਇਸ ਕਰਕੇ ਉਹਨਾਂ ਨੇ ਇੱਕ ਆਪਣੇ ਹਉਮੈ ਹੰਕਾਰ ਨੂੰ ਪੱਠੇ ਪਾਉਣ ਦੇ ਲਈ, ਤੁਹਾਨੂੰ ਪਤਾ ਹੀ ਹੈ ਪ੍ਰਧਾਨਗੀਆਂ ਦੇ ਜਿਹੜੇ ਦੌਰ ਨੇ, ਸਾਡੇ ਧੌਣਾਂ 'ਚ ਕਿੱਲੇ ਨੇ, ਉਹ ਵੀ ਉਹ ਬੀਬੀ ਨੇ ਜਿਹੜਾ ਵਾ ਉਹ ਕਰਿਆ। ਉਸ ਤੋਂ ਬਾਅਦ ਮੇਰੀ ਇੱਕ ਹੋਰ ਭੈਣ ਦਾ ਫੋਨ ਆਇਆ ਸੀ, ਉਹਦੇ ਨਾਲ ਗੱਲ ਹੋਈ, ਜਿਹਦੇ ਵਿੱਚ ਉਹ ਮੰਨ ਗਈ, ਉਹਦੇ ਮੂੰਹੋਂ ਨਿਕਲ ਗਈ ਇਹ ਗੱਲ ਵੀ ਅਸੀਂ ਜਿਹੜਾ ਵਾ ਉਹ ਪ੍ਰੋਗਰਾਮ ਕਰਦੇ ਹਾਂ। ਪ੍ਰੋਗਰਾਮ ਕਰਨ ਤੋਂ ਭਾਵ ਵੀ ਗੁਰੂ ਸਾਹਿਬ ਦਾ ਸਰੂਪ ਜਿਹੜਾ ਵਾ ਉਹ ਉਸ ਘਰ ਚੋਂ ਲੈ ਕੇ ਜਾਂਦੇ ਨੇ ਤੇ ਉੱਥੇ ਜਿੱਥੇ ਵੀ ਉਹ ਪ੍ਰੋਗਰਾਮ ਕਰਦੇ ਨੇ, ਉਹ ਪ੍ਰੋਗਰਾਮ ਉੱਥੇ ਕਰਕੇ ਤੇ ਬਾਅਦ ਸਰੂਪ ਮਹਾਰਾਜ ਦਾ ਉੱਥੇ ਕਰਦੇ ਨੇ। ਪਰ 6 ਮਹੀਨੇ ਜਦੋਂ ਉਹ ਚਲ ਜਾਂਦੀ ਹੈ ਬੀਬੀ ਤੇ ਫਿਰ ਗੁਰੂ ਸਾਹਿਬ ਉੱਥੇ ਸੁਖਾਸਨ ਰਹਿੰਦੇ ਨੇ। ਜਦੋਂ ਕਦੇ ਉਹਨਾਂ ਨੂੰ ਲੋੜ ਹੁੰਦੀ ਆ ਗੁਰੂ ਸਾਹਿਬ ਜੀ ਦੇ ਸਰੂਪ ਦੀ, ਉਦੋਂ ਉਹ ਲੌਕ ਖੋਲ ਕੇ ਤੇ ਗੁਰੂ ਸਾਹਿਬ ਦਾ ਸਰੂਪ ਜਿਹੜਾ ਵਾ ਉੱਥੋਂ ਜਿੱਥੇ ਵੀ ਕਿਤੇ ਪ੍ਰਕਾਸ਼ਮਾਨ ਕਰਨਾ ਹੁੰਦਾ ਕਰਕੇ ਤੇ ਫਿਰ ਦੁਬਾਰਾ ਉੱਥੇ ਲੌਕ ਦੇ ਵਿੱਚ ਰੱਖ ਜਾਂਦੇ ਨੇ। ਇਹ ਤਾਂ ਇੱਕ ਉੱਤਰਾਖੰਡ ਦੀ ਗੱਲ ਹੋ ਗਈ। ਮੈਂ ਇੱਥੋਂ ਦੀ ਗੱਲ ਕਰਾਂ, ਲੰਘੇ ਦਿਨ ਅਸੀਂ ਹਾਲ ਗੇਟ ਅੰਮ੍ਰਿਤਸਰ ਦੇ ਵਿੱਚ ਕਾਰਵਾਈ ਕੀਤੀ ਸੀਗੀ। ਗੁਰਸਿੱਖ ਸੀਗੇ, ਆਪਣੇ ਆਪ ਨੂੰ ਉਹ ਮਹੰਤ ਕਹਿੰਦਾ ਸੀ ਬਾਬਾ, ਉਹ ਕਹਿੰਦਾ ਸੀ ਮੈਂ ਬਾਬਾ ਸ਼੍ਰੀ ਚੰਦ ਜੀ ਦੀ ਮਤਲਬ ਉਹਨਾਂ ਨੇ ਗੱਦੀ ਅਖੇ ਲਾਈ ਹੋਈ ਅਸੀਂ, ਤੇ ਅਸੀਂ ਪਰੰਪਰਾ ਜਿਹੜੀ ਸਾਡੀ ਚੱਲੀ ਆਉਂਦੀ ਹੈ ਮਹੰਤ ਦੀ ਚੱਲੀ ਆਉਂਦੀ ਆ। ਤੇ ਇੱਕ ਦੁਕਾਨ ਜਿਹੜੀ ਉਹਦੀ ਬਹੁਤ ਵੱਡੀ ਆ ਹਾਲ ਗੇਟ ਦੇ ਵਿੱਚ, ਗੋਲ ਹੱਟੀ ਚੌਂਕ ਦੇ ਵਿੱਚ, ਦੀ ਜਿਹੜੀਆਂ ਫੋਟੋਆਂ ਕਾਲਪਨਿਕ ਗੁਰੂ ਸਾਹਿਬਾਨਾਂ ਦੀਆਂ ਉਹ ਵੇਚਦਾ ਬਹੁਤ ਵੱਡੇ ਪੱਧਰ ਦੇ ਉੱਤੇ। ਪਰ ਜਦੋਂ ਸਾਨੂੰ ਪਤਾ ਲੱਗਿਆ ਕਿ ਗੁਰੂ ਸਾਹਿਬ ਦਾ ਪ੍ਰਕਾਸ਼ ਆ ਉਹਦੇ ਦੁਕਾਨ ਦੇ ਵਿੱਚ, ਤੁਸੀਂ ਹੈਰਾਨ ਹੋ ਜਾਓਗੇ ਸੁਣ ਕੇ ਵੀ ਜਦੋਂ ਅਸੀਂ, ਤੁਸੀਂ ਦੇਖੀ ਵੀ ਹੋਊਗੀ ਸ਼ਾਇਦ ਬਹੁਤਿਆਂ ਨੇ ਵੀਡੀਓ, ਵੀ ਅਸੀਂ ਜਦੋਂ ਗਏ ਜਿੰਦਾ ਖੁਲ੍ਹਾਇਆ ਤੇ ਗੁਰੂ ਸਾਹਿਬ ਪ੍ਰਕਾਸ਼ਮਾਨ ਨਹੀਂ ਸੀਗੇ, ਗੁਰੂ ਸਾਹਿਬ ਦੇ ਸੁਖਾਸਨ ਨਹੀਂ ਸੀ ਹੁੰਦੇ, ਕਿਉਂਕਿ ਸੁਖਾਸਨ ਦੀ ਜਗ੍ਹਾ ਹੀ ਨਹੀਂ ਸੀ ਹੈਗੀ ਪਹਿਲੀ ਗੱਲ। ਤੇ ਕੋਈ ਗ੍ਰੰਥੀ ਨਹੀਂ ਸੀ ਰੱਖਿਆ ਹੋਇਆ ਉਹਨਾਂ ਨੇ ਕੋਈ। ਜਿਹੜਾ ਬਜ਼ੁਰਗ ਪਹਿਲਾਂ ਪ੍ਰਕਾਸ਼ਮਾਨ ਕਰਦਾ ਸੀ ਮਹਾਰਾਜ ਨੂੰ, ਉਹਨੂੰ ਪਿਸ਼ਾਬ ਦੀ ਨਾਲੀ ਲੱਗੀ ਹੋਈ ਸੀ, ਪਾਈਪ ਲੱਗੀ ਹੋਈ ਸੀਗੀ, ਬਲੈਡਰ ਲੱਗਿਆ ਹੋਇਆ ਸੀ, ਇਸ ਕਰਕੇ ਉਹ ਤਾਂ ਸੇਵਾ ਨਹੀਂ ਸੀ ਕਰ ਸਕਦਾ। ਹੁਣ ਮੁੰਡਾ ਜਿਹੜਾ ਉਹ ਦੁਕਾਨਦਾਰ ਦੀ ਸਿਮਤ ਮਸਤਾ, ਇਸ ਕਰਕੇ ਉਹ ਜਿਹੜਾ ਵਾ ਕਿਸੇ ਤਰ੍ਹਾਂ ਦੀ ਕੋਈ ਸੇਵਾ ਨਹੀਂ ਕਰਦਾ ਸੀਗਾ। ਉਹ ਮੰਨ ਗਿਆ ਚਲੋ ਸਾਡੇ ਕੋਲ ਸਾਰਾ ਕੁਝ, ਪਰ ਜਦੋਂ ਅਸੀਂ ਚੈੱਕ ਕੀਤਾ ਤੇ ਗੁਰੂ ਸਾਹਿਬ ਦੇ ਜਿਹੜੀ ਹਾਲਤ ਸੀ, ਮੈਂ ਤੁਹਾਨੂੰ ਉਹ ਦੱਸ ਨਹੀਂ ਸਕਦਾ ਵੀ ਗੁਰੂ ਸਾਹਿਬ ਦੇ ਬਸਤਰ ਇੰਨੇ ਕੁ ਜ਼ਿਆਦਾ ਗੰਦੇ ਸੀ ਵੀ ਗੁਰੂ ਸਾਹਿਬ ਦੇ ਸਰੂਪ ਦੇ ਵਿੱਚ ਵੀ ਮਿੱਟੀ ਸੀ। ਇਹ ਸਾਡਾ ਅੱਜ ਦੇ ਸਿੱਖਾਂ ਦਾ ਹਾਲ ਆ। ਅਸੀਂ ਇਦਾਂ ਦੀਆਂ ਵੀ ਇੱਥੇ ਸੇਵਾਵਾਂ ਮਹਾਰਾਜ ਨੇ ਲਈਆਂ ਨੇ ਵੀ ਇੱਕ ਸੁਲਤਾਨਵਿੰਡ ਰੋਡ ਅੰਮ੍ਰਿਤਸਰ, ਮੈਨੂੰ ਯਾਦ ਆ ਅਸੀਂ ਕਾਰਵਾਈ ਕੀਤੀ ਸੀ ਉਦੋਂ, ਸਤਿਕਾਰ ਕਮੇਟੀ ਦੇ ਸਿੰਘ ਮੇਰੇ ਨਾਲ ਸੀਗੇ। SGPC ਵਿੱਚ ਉਹ ਬੰਦਾ ਜੌਬ ਕਰਦਾ ਸੀਗਾ ਤੇ ਘਰ ਦੇ ਵਿੱਚ ਇੱਕ ਮਿਆਨੀ ਜਿਹੜੀ ਹੁੰਦੀ ਆ, ਮਿਆਨੀ ਸਮਝਦੇ ਹੋ ਤੁਸੀਂ ਵੀ ਜਿਵੇਂ ਨਾ ਉਹਦੇ ਘਰ 'ਚ ਬਾਥਰੂਮ ਬਣੇ ਹੋਏ ਸੀ ਤੇ ਬਾਥਰੂਮਾਂ ਦੇ ਉੱਪਰ ਇੱਕ ਛੋਟੀ ਜਿਹੀ ਮਿਆਨੀ ਜਿਹੀ 'ਚ ਬਸ ਕੋਡੇ ਹੋ ਕੇ ਖੜ ਸਕਦਾ ਬੰਦਾ, 2-2.5 ਮੀਟਰ, 2-2.5 ਫੁੱਟ ਦਾ ਗੈਪ ਜਿਹੜਾ ਵਿੱਚ ਉਹਦੇ 'ਚ ਜਿਹੜੀ ਹੈਗਾ ਸੀਗਾ, ਉੱਥੇ ਮਹਾਰਾਜ ਦਾ ਪ੍ਰਕਾਸ਼ ਉਹਨੇ ਕੀਤਾ ਹੋਇਆ ਸੀਗਾ। ਤੇ ਇੰਨੀ ਕੰਡੀਸ਼ਨ ਉਹ ਮਾੜੀ ਸੀ ਉਦੋਂ। ਚਲੋ ਬਹੁਤ ਮਹਾਰਾਜ ਨੇ ਚਲੋ ਸਤਿਕਾਰ ਜਿਵੇਂ ਹੁੰਦਾ, ਸਾਡੇ ਕੋਲ ਨਹੀਂ ਜਰ ਹੁੰਦਾ ਆਪਣੇ ਕੋਲ, ਤੇ ਬਹੁਤ ਸੇਵਾ ਉਹਦੀ ਮੈਂ ਕੀਤੀ ਸੀਗੀ। ਈਵਨ ਮੇਰੇ ਤੇ ਉਦੋਂ ਪਰਚਾ ਵੀ ਹੋ ਗਿਆ ਸੀਗਾ ਵੀ ਮੈਂ ਬਹੁਤ ਜ਼ਿਆਦਾ ਕੁੱਟਿਆ ਸੀ ਉਸ ਬੰਦੇ ਨੂੰ, ਕਿਉਂਕਿ ਮੇਰੇ ਕੋਲ ਜਰ ਨਹੀਂ ਸੀ ਹੋਇਆ ਦੇਖ ਕੇ, ਤੇ ਮੇਰੇ ਕੋਲ ਸੱਟ ਫੇਟ ਲੱਗ ਗਈ ਚਲੋ ਉਸ ਬੰਦੇ ਦੇ, ਤੇ ਉਹ ਚਲੋ ਰਹਿੰਦੀ, ਉਹ ਤਾਂ ਮਹਾਰਾਜ ਨੇ ਜਿੱਦਾਂ ਹੁਕਮ ਕੀਤਾ, ਕੋਈ ਇਸ਼ੂ ਨਹੀਂ ਹੈਗਾ, ਤਾਂ ਮਹਾਰਾਜ ਵਾਸਤੇ ਆਪਾਂ ਹਾਜ਼ਰ ਹਾਂ। ਜਿਵੇਂ ਹੁਣ ਆਪਣੇ ਨਾਲ ਸਿੰਘ ਇੱਕ ਜੁੜਿਆ ਇੱਥੇ, ਮੱਲੇ ਕੇ ਵੀਰ ਆ ਫੌਜੀ, ਗੁਰਸੇਵਕ ਸਿੰਘ ਮੱਲੇ ਕੇ। ਹੁਣ ਇਹ ਉਹ ਸਿੰਘ ਆ ਗੁਰਸੇਵਕ ਸਿੰਘ ਮੱਲੇ ਕੇ ਜਿਹੜਾ ਅੱਜ ਤੱਕ ਡਟਿਆ ਹੋਇਆ। ਗਵਾਹੀ ਜਿਹੜੀ ਆ ਇਹਦੀ ਆ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਤਿਕਾਰ ਦੇ ਵਿੱਚ ਇਹਨੇ ਗਵਾਹੀ ਦਿੱਤੀ ਹੋਈ ਹੈ ਬੇਅਦਬੀ ਵਾਲੇ ਕੇਸ 'ਚ। ਇਹਨੂੰ ਸਿੰਘ ਨੂੰ ਪੈਸਿਆਂ ਦੀ ਆਫਰ, ਧਮਕੀਆਂ, ਜੋ ਕੁਝ ਵੀ ਕਹਿਣ ਦਾ ਭਾਵ ਕਰ ਸਕਦੇ ਸੀ ਲੋਕ, ਉਹ ਲੋਕ ਜਿਹੜੇ ਉਹਨਾਂ ਦੇ ਵਿਰੁੱਧ ਇਹਨਾਂ ਨੇ ਗਵਾਹੀ ਦਿੱਤੀ ਹੋਈ ਹੈ ਮੱਲੇ ਕੇ ਸਾਹਿਬ ਨੇ, ਉਹ ਸਾਰਾ ਕੁਝ ਉਹ ਕਰ ਚੁੱਕੇ ਨੇ, ਪਰ ਇਹ ਸਿੰਘ ਡਟਿਆ ਹੋਇਆ, ਕੱਲਾ ਡਟਿਆ ਹੋਇਆ, ਹਜੇ ਤੱਕ ਜਿਹੜਾ ਵਾ ਆਪਣੇ ਸਟੈਂਡ ਤੇ ਆ। ਇਹ ਹੈ ਸਤਿਕਾਰ ਗੁਰੂ ਦਾ, ਇਹ ਹੈ ਮਹਾਰਾਜ ਦੇ ਵਾਸਤੇ ਮਨ ਦੇ ਵਿੱਚ ਪ੍ਰੇਮ ਵੀ ਬੰਦਾ ਇੰਨਾ ਕੁਝ ਹੋਣੀ ਤਾਂ ਪੈਸੇ ਕਿਹਨੂੰ ਨਹੀਂ ਚੰਗੇ ਲੱਗਦੇ ਅੱਜ ਕੱਲ। ਇੱਥੇ ਤਾਂ ਮੈਂ ਚੰਗੇ ਭਲੇ ਵੇਖਦੇ ਵੇਖ ਲਏ ਨੇ, ਇੰਨੇ ਕੁ ਸਮੇਂ ਦੇ ਵਿੱਚ ਇੰਨਾ ਕੁ ਤਜਰਬਾ ਹੋ ਗਿਆ ਤੇ ਅੱਖਾਂ ਦੇਖ ਲਿਆ ਵੀ ਮੱਲੇਕੇ ਸਾਹਿਬ ਅਸੀਂ ਇਦਾਂ ਦੇ ਬੰਦੇ ਵੇਖ ਲਏ ਜਿਹੜੇ ਸੌਦਾ ਹੀ ਕਰ ਲੈਂਦੇ ਆ ਗੁਰੂ ਸਾਹਿਬ ਦਾ ਜਦੋਂ ਕੋਈ ਇਦਾਂ ਦਾ ਮਸਲਾ ਆਉਂਦਾ। ਤੁਸੀਂ ਸਮਝ ਸਕਦੇ ਹੋ ਸਾਰੇ ਤੁਸੀਂ, ਮੈਨੂੰ ਲੱਗਦਾ ਵੀ ਨਿਆਣੇ ਤਾਂ ਹੈ ਨਹੀਂ, ਤੁਹਾਨੂੰ ਪਤਾ ਹੀ ਹੈ ਸਾਰੀਆਂ ਗੱਲਾਂ ਦਾ। ਵੈਸੇ ਤੁਹਾਡੇ ਤੱਕ ਸਾਰੀਆਂ ਗੱਲਾਂ ਪਹੁੰਚ ਜਾਂਦੀਆਂ ਨੇ ਅੱਜ ਕੱਲ੍ਹ ਸੋਸ਼ਲ ਮੀਡੀਆ ਰੋਹ ਵਿਚਾਰ, ਆਪਾਂ ਉਸ ਵਿਸ਼ੇ 'ਚ ਨਹੀਂ ਪੈਂਦੇ। ਹੁਣ ਗੱਲ ਇੱਥੇ ਵੀ ਘਰਾਂ ਦੇ ਵਿੱਚ ਜਿਹੜੇ ਅਸੀਂ ਪ੍ਰਕਾਸ਼ ਕੀਤੇ ਹੋਏ ਨੇ ਮਹਾਰਾਜ ਦੇ, ਸਾਨੂੰ ਕੀ ਲੋੜ ਆ? ਅੰਮ੍ਰਿਤਸਰ ਦੀ ਹੀ ਜੇ ਮੈਂ ਗੱਲ ਕਰਾਂ ਤੇ ਰਣਜੀਤ ਐਵਨਿਊ 'ਚ ਵੜ ਜਾਈਏ ਨਾ, ਤੇ ਜੇ ਮੰਨ ਲਓ ਰਣਜੀਤ ਐਵਨਿਊ ਦੇ ਵਿੱਚ 60% ਸਿੱਖਾਂ ਦੇ ਘਰ ਨੇ ਤੇ 30% ਲੋਕਾਂ ਨੇ ਘਰਾਂ 'ਚ ਪ੍ਰਕਾਸ਼ ਕੀਤੇ ਹੋਏ ਨੇ। ਇਹ ਨਹੀਂ ਮੈਂ ਕਹਿੰਦਾ ਵੀ ਕਈਆਂ ਨੇ ਬਹੁਤ ਸੋਹਣੇ ਤੇ ਸੁਚੱਜੇ ਢੰਗ ਨਾਲ ਮਹਾਰਾਜ ਦਾ ਪ੍ਰਕਾਸ਼ਮਾਨ ਨੇ, ਸੋਹਣਾ ਕਮਰਾ ਤਿਆਰ ਕੀਤਾ ਹੋਇਆ ਵਾ, ਸੱਚਖੰਡ ਬਣਾਇਆ ਹੋਇਆ ਵਾ, ਪਰ ਮਸਲਾ ਕੀ ਆ ਜਾਂਦਾ ਵਾ ਵੀ ਘਰਾਂ 'ਚ ਪ੍ਰਕਾਸ਼ ਕੀਤੇ ਹੋਏ ਨੇ ਇਹ ਦਿਖਾਉਣ ਲਈ ਵੀ ਅਸੀਂ ਬੜੇ ਵੱਡੇ ਸਿੱਖ ਹਾਂ। ਨਾ ਤਾਂ ਕੋਈ ਸਹਿਜ ਪਾਠ ਕਰਦਾ ਉੱਥੇ, ਨਾ ਕੋਈ ਸਵੇਰੇ ਸ਼ਾਮ ਨਿਤਨੇਮ ਕਰਦਾ, ਗ੍ਰੰਥੀ ਰੱਖੇ ਨੇ ਤਨਖਾਹਾਂ ਦੇ 4-4 5-5 ਹਜ਼ਾਰ ਤੇ, ਜਿਹੜੇ ਆਉਂਦੇ ਆ ਸਿਰਫ ਸਵੇਰੇ ਪ੍ਰਕਾਸ਼ ਕਰਕੇ ਸ਼ਾਮ ਨੂੰ ਸੁਖਾਸਨ ਕਰ ਜਾਂਦੇ। ਬਹੁਤਾਂਤ ਘਰਾਂ 'ਚ ਤਾਂ ਗ੍ਰੰਥੀ ਨਹੀਂ ਰੱਖੇ ਹੋਏ ਤੇ ਬਹੁਤਾਂਤ ਘਰਾਂ ਦੇ ਵਿੱਚ ਸਤਿਕਾਰ ਦੀ ਜੇ ਗੱਲ ਕਰੀਏ ਤੇ ਬਿਲਕੁਲ ਹੀ ਨਹੀਂ ਹੈਗਾ ਮਹਾਰਾਜ ਦਾ। ਬਹੁਤ ਥਾਵਾਂ ਦੇ ਉੱਤੇ ਅਸੀਂ ਗਏ ਆ, ਸਾਡੇ ਕੋਲ ਸੇਵਾਵਾਂ ਮਹਾਰਾਜ ਨੇ ਲਈਆਂ ਆਪ ਆਵਾਜ਼ ਮਾਰ ਕੇ, ਤੇ ਉੱਥੇ ਜਾ ਕੇ ਜਦੋਂ ਚੈੱਕ ਕੀਤਾ ਤੇ ਸਾਡੇ ਕੋਲ ਤਾਂ ਜਰ ਨਹੀਂ ਹੋਇਆ, ਕਿਉਂਕਿ ਇਦਾਂ ਦੀ ਬੇਅਦਬੀ ਜਿਹੜੀ ਆ ਉਹ ਹੋ ਰਹੀ ਆ। ਸੋ ਬੇਨਤੀ ਇਹ ਆ ਵੀ ਜਦੋਂ ਸਾਡੇ ਆਲੇ ਦੁਆਲੇ ਇੰਨੇ ਗੁਰੂ ਘਰ ਹੈਗੇ ਨੇ, ਅੱਜ ਕੱਲ੍ਹ ਤਾਂ ਹਰ ਥਾਂ ਦੇ ਮੋੜ ਦੇ ਉੱਤੇ ਸਾਡੇ ਗੁਰੂ ਸਾਹਿਬ ਦੀ ਕਿਰਪਾ ਗੁਰੂ ਘਰ ਹੈਗੇ ਨੇ। ਹੁਣ ਤਾਂ ਕੋਈ ਏਡਾ ਮਸਲਾ ਹੀ ਨਹੀਂ ਹੈਗਾ ਵੀ ਗੁਰੂ ਘਰ ਨਹੀਂ ਹੈ ਨੇੜੇ ਤੇੜੇ ਸਾਡੇ ਕੋਈ। ਤੇ ਜੇ ਸਾਡੇ 'ਚ ਮਨ 'ਚ ਗੁਰੂ ਸਾਹਿਬ ਪ੍ਰਤੀ ਪ੍ਰੇਮ ਆ, ਸਤਿਕਾਰ ਹੈ ਗੁਰੂ ਸਾਹਿਬ ਦਾ, ਸ਼ਰਧਾ ਵਾ ਸਾਡੇ ਮਨ 'ਚ, ਤੇ ਫਿਰ ਸਾਨੂੰ ਗੁਰੂ ਘਰ ਜਾਣ 'ਚ ਕੀ ਦਿੱਕਤ ਆ? ਹਾਂ, ਆ ਗਈ ਅਗਲੇ ਬੰਨੇ ਗੱਲ ਵੀ ਸਹਿਜ ਪਾਠ ਕਰਦੇ ਹਾਂ ਜੀ ਅਸੀਂ ਤਾਂ ਪ੍ਰਕਾਸ਼ਮਾਨ ਕੀਤੇ ਹੋਏ ਨੇ ਮਹਾਰਾਜ। ਉਹਦੇ ਵਾਸਤੇ ਸਾਡੇ ਕੋਲ ਪੋਥੀਆਂ ਹੈਗੀਆਂ ਨੇ, ਸੈਂਚੀਆਂ ਹੈਗੀਆਂ ਨੇ, ਉਹਦੇ ਵਾਸਤੇ ਤੁਸੀਂ ਕਮਰਾ ਬਣਾਓ ਸੋਹਣਾ ਸੁਚੱਜੇ ਢੰਗ ਦੇ ਨਾਲ, ਉੱਥੇ ਪੋਥੀ ਸਾਹਿਬ ਰੱਖੋ, ਨਿਤਨੇਮ ਦੇ ਗੁਟਕਾ ਸਾਹਿਬ ਰੱਖੋ, ਉੱਥੇ ਵਿਛਾਈ ਕਰੋ, ਉੱਥੇ ਬਹਿ ਕੇ ਸਹਿਜ ਪਾਠ ਕਰੋ। ਕਰਦੇ ਨੇ ਸਾਡੇ ਨਾਲ, ਮੇਰੇ ਨਾਲ ਸਿੰਘ ਹਰਜੋਤ ਸਿੰਘ ਸੇਵਾ ਕਰਦਾ, ਤੁਸੀਂ ਦੇਖਿਆ ਹੋਊਗਾ, ਲੰਮਾ ਜਿਹਾ ਨੌਜਵਾਨ ਆ, ਉਹ ਸਿੰਘ ਸੇਵਾ ਕਰਦਾ, ਤੇ ਉਹਦੇ ਘਰੇ ਉਹ ਮਾਤਾ ਜੀ ਉਹਦੇ ਸਹਿਜ ਪਾਠ ਕਰਦੇ ਰਹਿੰਦੇ, ਨਿਰੰਤਰ ਚੱਲਦਾ ਰਹਿੰਦਾ ਸਹਿਜ ਪਾਠ ਉਹਨਾਂ ਦੇ ਘਰ ਦੇ ਵਿੱਚ। ਉਹਨਾਂ ਨੇ ਇੱਕ ਛੋਟਾ ਜਿਹਾ ਕਮਰਾ ਤਿਆਰ ਕੀਤਾ ਹੋਇਆ ਬੜਾ ਸੋਹਣਾ, ਤੇ ਉੱਥੇ ਸਿਰਫ ਸੈਂਚੀਆਂ ਪ੍ਰਕਾਸ਼ ਕੀਤੀਆਂ ਨੇ, ਸੈਂਚੀਆਂ ਮਹਾਰਾਜ ਦੀਆਂ ਸੁਸ਼ੋਭਿਤ ਕੀਤੀਆਂ ਨੇ, ਉਹਦੇ ਤੋਂ ਉਹ ਮਾਤਾ ਜੀ ਸਹਿਜ ਪਾਠ ਕਰਦੇ ਰਹਿੰਦੇ ਨੇ। ਸੋ ਠੀਕ ਆ ਨਾ, ਕਿਉਂਕਿ ਸਾਨੂੰ ਇਸ ਵੈਸੇ ਤਾਂ ਬਾਣੀ ਸਤਿਕਾਰਯੋਗ ਆ ਨਾ, ਬਾਣੀ ਤਾਂ ਇੱਕ ਪੱਤੇ ਤੇ ਵੀ ਲਿਖੀ ਹੋਵੇ ਸਤਿਕਾਰਯੋਗ, ਪੂਜਣਯੋਗ ਹੋ ਜਾਂਦੀ ਆ। ਪਰ ਮਸਲਾ ਇੱਥੇ ਇਹ ਆ ਵੀ ਸਾਡੇ ਵਾਲੇ ਲੋਕ ਜਿਹੜੇ ਨੇ ਆਪਣੇ ਆਪ ਨੂੰ ਬਾਹਲਾ ਵੱਡਾ ਸਿੱਖ ਕਹਾਉਣ ਦੇ ਚੱਕਰ ਦੇ ਵਿੱਚ ਵੀ ਅਸੀਂ ਬੜਾ ਵੱਡੇ ਸਿੱਖ ਹਾਂ, ਅਸੀਂ ਮਹਾਰਾਜ। ਇਹ ਸੱਚ ਆ, ਇਹ ਜਿਹੜੀ ਮੈਂ ਗੱਲ ਤੁਹਾਨੂੰ ਕਹਿ ਰਿਹਾ ਨਾ ਵੀ ਘਰਾਂ 'ਚ ਪ੍ਰਕਾਸ਼ ਕਰਕੇ ਲੋਕ ਇਹ ਦਰਸਾਉਣਾ ਚਾਹੁੰਦੇ ਆ ਵੀ ਅਸੀਂ ਬੜੇ ਵੱਡੇ ਸਿੱਖ ਹਾਂ, ਸਾਨੂੰ ਬੜਾ ਪ੍ਰੇਮ ਆ ਗੁਰੂ ਨਾਲ। ਬਹੁਤਾਂਤ ਲੋਕਾਂ ਦੀ ਮੈਂਟੈਲਿਟੀ ਇਦਾਂ ਦੀ ਆ, ਪਰ ਸਤਿਕਾਰ ਨਹੀਂ ਹੈ ਗੁਰੂ ਸਾਹਿਬ ਦਾ ਬਿਲਕੁਲ ਵੀ। ਕਿਉਂਕਿ ਇੱਕ ਸੁਣੀ ਸੁਣਾਈ ਗੱਲ ਹੁੰਦੀ ਆ, ਅੱਖੀਂ ਵੇਖਣ ਦੀ ਗੱਲ ਹੁੰਦੀ ਆ। ਅਸੀਂ ਅੱਖੀਂ ਦੇਖਦੇ ਆ, ਸਾਡੇ ਕੋਲ ਤਾਂ ਹੁਣ ਵੀ ਕਾਰਵਾਈਆਂ ਜਿਹੜੀਆਂ ਨੇ ਆਉਂਦੀਆਂ ਰਹਿੰਦੀਆਂ ਨੇ, ਤੇ ਜਦੋਂ ਅਸੀਂ ਜਾਂਦੇ ਆ ਦੇਖਦੇ ਆ ਜਾ ਕੇ ਘਰਾਂ ਦੇ ਵਿੱਚ ਸ਼ਰਾਬਾਂ ਦੇ ਦੌਰ ਚੱਲਦੇ ਨੇ, ਨਾਚ ਗਾਣੇ ਚੱਲਦੇ ਨੇ, ਸਭ ਕੁਝ ਉੱਥੇ ਉਹ ਕੰਮ ਹੁੰਦੇ ਨੇ ਜਿਹੜੇ ਪੱਬਾਂ ਕਲੱਬਾਂ ਵਰਗੇ ਸਿਸਟਮ ਹਾਲਾਤ ਬਣੇ ਹੋਏ ਨੇ ਘਰਾਂ 'ਚ, ਕਈਆਂ ਦੇ ਮਾਂ ਦੇ ਪ੍ਰਕਾਸ਼ ਕੀਤੇ ਹੋਏ ਨੇ।
ਦਾਰੂਆਂ ਦੇ ਦੌਰ ਚੱਲਦੇ ਨੇ ਰੋਜ਼ ਘਰਾਂ ਦੇ ਵਿੱਚ। ਫਿਰ ਅੱਛਾ, ਹੋਰ ਸਭ ਤੋਂ ਵੱਡੀ ਗੱਲ, ਆਖੇ ਜੀ ਅਸੀਂ ਨਾ 20 ਸਾਲ ਤੋਂ ਮਹਾਰਾਜ ਦਾ ਪ੍ਰਕਾਸ਼ ਕੀਤਾ ਹੋਇਆ ਵਾ, ਤੇ 20 ਸਾਲ ਦਾ ਪ੍ਰਕਾਸ਼ ਕੀਤਾ ਹੈ, ਜਦੋਂ ਇਹ ਪੁੱਛੀਏ ਵੀ ਸਾਰੇ ਪਰਿਵਾਰ 'ਚ ਅੰਮ੍ਰਿਤਧਾਰੀ ਕਿੰਨੇ ਨੇ, ਇੱਕ ਵੀ ਨਹੀਂ ਹੈ। ਈਵਨ ਜਿਹੜੀ ਕਈ ਵਾਰੀ ਬਹੁਤਾਂ ਤੇ ਮਾਈਆਂ ਨੇ, ਬੀਬੀਆਂ ਨੇ ਸਾਡੇ ਨੇ ਪ੍ਰਕਾਸ਼ ਕੀਤੇ ਨੇ, ਤੇ ਜਦੋਂ ਉਹਨਾਂ ਮਾਈਆਂ ਬੀਬੀਆਂ ਨੂੰ ਸਵਾਲ ਕਰਦੇ ਆ ਵੀ ਬੀਬੀ ਕਿੰਨੀ ਉਮਰ ਹੋ ਗਈ, 50 ਸਾਲ ਹੋ ਗਈ, ਪ੍ਰਕਾਸ਼ ਹੋਏ ਨੂੰ 20 ਸਾਲ ਹੋ ਗਏ, ਤੇ ਮਤਲਬ ਜਦੋਂ ਕਹਿੰਦੀ ਮੈਂ ਸਹੁਰਾ ਘਰ ਚ ਆਈ ਹਾਂ, ਅਸੀਂ ਉਦੋਂ ਦਾ ਪ੍ਰਕਾਸ਼ ਕੀਤਾ ਹੋਇਆ। ਅੱਛਾ ਠੀਕ ਹੈ ਜੀ, ਚਲੋ ਵਧੀਆ ਗੱਲ ਆ। ਤੇ ਅੰਮ੍ਰਿਤ ਛਕ ਲਿਆ? ਨਹੀਂ ਜੀ, ਅੰਮ੍ਰਿਤ ਨਹੀਂ ਛਕਿਆ। ਕਿਉਂ ਨਹੀਂ ਛਕਿਆ? ਬਸ ਨਹੀਂ ਛਕਿਆ ਜੀ, ਲੋੜ ਹੀ ਕੀ ਆ, ਬਾਣੀ ਪੜ੍ਹੀ ਜਾਂਦੇ ਆ। ਮਤਲਬ ਗੁਰੂ ਨੂੰ ਤਾਂ, ਗੁਰੂ ਸਾਹਿਬ ਨੂੰ ਪ੍ਰਕਾਸ਼ ਤਾਂ ਕਰ ਲਿਆ ਘਰੇ, ਤੇ ਉਹਦੀ ਮੰਨੀ ਤਾਂ ਹੈ ਨਹੀਂ। ਜਿਹੜੀ ਸਾਡੀ ਮਰਿਆਦਾ ਵਾ, ਰਹਿਤ ਮਰਿਆਦਾ ਵਾ, ਜੋ ਸਾਨੂੰ ਹੁਕਮ ਆ ਗੁਰੂ ਦਾ, ਉਹ ਤਾਂ ਕੀਤਾ ਹੀ ਨਹੀਂ। ਫਿਰ ਪ੍ਰਕਾਸ਼ ਕਰਨ ਦਾ ਕੀ ਮਤਲਬ ਹੋਇਆ ਸਾਡਾ? ਫਿਰ ਬਾਣੀ ਕਾਹਦੀ ਪੜ੍ਹਦੇ ਹਾਂ ਅਸੀਂ? ਸੋ ਕਹਿਣ ਦਾ ਵਿਚਾਰ ਲਓ, ਵਿਚਾਰ ਜਿਹੜਾ ਮੇਰਾ ਕਹਿਣ ਦਾ ਮਕਸਦ, ਬਸ ਜਿਹੜੀ ਬੇਨਤੀ ਕਰਨੀ ਹੈ ਵੀ ਘਰਾਂ ਦੇ ਵਿੱਚ ਸਾਡਾ ਜਿਹੜਾ ਪ੍ਰਕਾਸ਼ ਕਰਨ ਦਾ ਮਕਸਦ ਹੈ, ਉਹ ਮੈਨੂੰ ਸਮਝ ਨਹੀਂ ਆਉਂਦਾ ਵੀ ਅਸੀਂ ਘਰਾਂ ਦੇ ਵਿੱਚ ਪ੍ਰਕਾਸ਼ ਕਰਕੇ ਕੀ ਦਰਸਾਉਣਾ ਚਾਹੁੰਦੇ ਹਾਂ। ਜੇ ਅਸੀਂ ਪ੍ਰਕਾਸ਼ਮਾਨ ਕਰਨਾ ਗੁਰੂ ਸਾਹਿਬ ਨੂੰ, ਫਿਰ ਭਾਈ ਘੱਟੋ ਘੱਟ ਗੁਰੂ ਸਾਹਿਬ ਦਾ ਸਤਿਕਾਰ ਜਿਹੜਾ ਉਹ ਪੂਰਾ ਹੋਵੇ। ਮੈਂ ਨਹੀਂ ਕਹਿੰਦਾ ਕਿ ਪ੍ਰਕਾਸ਼ ਨਾ ਹੋਣ, ਉਹ ਜਰ ਕਰਨ ਪ੍ਰਕਾਸ਼, ਕੋਈ ਗੱਲ ਨਹੀਂ, ਕੋਈ ਇਸ਼ੂ ਨਹੀਂ। ਜੇ ਪ੍ਰਕਾਸ਼ ਕਰਕੇ ਉਹਨਾਂ ਦੇ ਮਨ, ਮਤਲਬ ਉਹਨਾਂ ਦੇ ਮਨ ਸਤਿਕਾਰ ਆ ਗੁਰੂ ਸਾਹਿਬ ਦਾ, ਉਹ ਬਾਣੀ ਪੜ੍ਹਨਾ ਚਾਹੁੰਦੇ, ਦਰਸ਼ਨ ਕਰਨਾ ਚਾਹੁੰਦੇ ਗੁਰੂ ਸਾਹਿਬ ਦੇ, ਵਧੀਆ ਗੱਲ ਆ। ਪਰ ਯਾਰ ਘੱਟੋ ਘੱਟ ਸਤਿਕਾਰ ਤਾਂ ਹੋਵੇ ਨਾ ਗੁਰੂ ਸਾਹਿਬ ਦਾ। ਹੁਣ ਇੱਥੇ ਸਾਡੇ ਕੋਲ ਕੁਝ ਦਿਨ ਪਹਿਲਾਂ ਕੰਪਲੇਂਟ ਆਈ ਹੈ ਵੀ ਇੱਕ ਗ੍ਰੰਥੀ ਸਿੰਘ ਆ ਤੇ ਉਹਨੇ ਘਰ ਦੇ ਵਿੱਚ ਗੁਰੂ ਘਰ ਬਣਾਇਆ ਹੋਇਆ ਵਾ, ਤੇ ਪਰ ਉਹ ਕਰਦਾ ਕੀ ਆ ਵੀ ਨਕਲੀ ਵਿਆਹ ਕਰਦਾ। ਜਿਹੜੀਆਂ ਲਵ ਮੈਰਿਜਾਂ ਹੁੰਦੀਆਂ ਤੇ ਲਵ ਮੈਰਿਜਾਂ ਵਾਸਤੇ ਲਾਵਾਂ ਫੇਰੇ ਹੁੰਦੇ ਨੇ ਜਿਹੜੇ, ਹੁਣ ਉਹ ਬੰਦਾ ਉਹ ਕਰਦਾ। ਪਹਿਲਾਂ ਵੀ ਉਹਦੇ ਤੇ ਕਾਰਵਾਈ ਕੀਤੀ ਸੀ ਉਦੋਂ ਗੁਰੂ ਸਾਹਿਬ ਜੀ ਨੂੰ ਚਲੋ ਸੁਖ ਪ੍ਰਕਾਸ਼ਮਾਨ ਉੱਥੇ ਸੁਭਾਏਮਾਨ ਕਰਤਾ ਸੀ ਅਸੀਂ ਨੇੜੇ ਦੇ ਗੁਰੂ ਘਰ ਦੇ ਵਿੱਚ, ਇੱਥੇ ਅੰਮ੍ਰਿਤਸਰ ਦੀ ਇਹ ਗੱਲ ਆ। ਤੇ ਉਦੋਂ ਚਲੋ ਉਦੋਂ ਉੱਥੇ ਅਸੀਂ ਪਰਚਾ ਨਹੀਂ ਕਰਾਇਆ ਕਿਉਂਕਿ ਉਹਦਾ ਬੇਟਾ ਜਿਹੜਾ ਸੀ ਉਹ ਚੜ੍ਹਾਈ ਕਰ ਗਿਆ ਸੀਗਾ ਉਸੇ ਇੰਸੀਡੈਂਟ ਦੇ ਵਿੱਚ ਹੀ, ਜਦੋਂ ਅਸੀਂ ਮਤਲਬ ਗੁਰੂ ਸਾਹਿਬ ਨੂੰ ਉੱਥੇ ਸੁਭਾਇਮਾਨ ਕਰਤਾ ਤੇ ਅਸੀਂ ਨੈਕਸਟ ਡੇ ਉੱਥੇ ਕਾਰਵਾਈ ਕਰਾਉਣੀ ਸੀਗੀ, ਪਰ ਉਹ ਰਾਤ ਉਹਦਾ ਮੁੰਡਾ ਜਿਹੜਾ ਚੜ੍ਹਾਈ ਕਰ ਗਿਆ, ਬਿਮਾਰ ਸੀਗਾ। ਅਸੀਂ ਚਲੋ ਉਦੋਂ ਤੇ ਕਾਰਵਾਈ ਨਹੀਂ ਕਰਾਈ, ਪਰ ਛੱਡਤਾ ਇਹ ਕਹਿ ਕੇ ਵੀ ਚਲੋ ਭਾਈ ਤੂੰ ਗਾਂਹ ਨਾ ਕਰੀਂ। ਪਰ ਸਾਨੂੰ ਹੁਣ ਪਤਾ ਲੱਗਿਆ ਕਿ ਉਹਨੇ ਫੇਰ ਦੁਬਾਰਾ ਪ੍ਰਕਾਸ਼ ਕਰ ਲਿਆ ਘਰ ਦੇ ਵਿੱਚ। ਪਹਿਲੀ ਗੱਲ ਤਾਂ ਸਰੂਪ ਕਿੱਥੋਂ ਲੈ ਆਉਂਦੇ ਨੇ ਮਹਾਰਾਜ ਦੇ ਲੋਕ? ਇਹਨਾਂ ਲੋਕਾਂ ਨੂੰ ਸਰੂਪ ਕੌਣ ਦੇ ਦਿੰਦਾ? ਜਾਂ ਐਸਜੀਪੀਸੀ ਸਰੂਪ ਦੇ ਦਿੰਦੀ ਹੈ ਗੁਰੂ ਘਰ ਦੇ ਵਾਸਤੇ ਮੰਨ ਲਓ, ਜਾਂ ਕਿਸੇ ਵਾਸਤੇ ਵੀ, ਕੀ ਉਹ ਜਾਂਚ ਪੜਤਾਲ ਨਹੀਂ ਕਰਦੇ? ਬਹੁਤ ਗੱਲਾਂ ਨੇ ਜਿਹੜੀਆਂ ਕਰਨ ਵਾਲੀਆਂ ਨੇ, ਬੜੀਆਂ ਗੱਲਾਂ ਨੇ ਜਿਹੜੀਆਂ ਸਾਨੂੰ ਸਮਝਣੀਆਂ ਪੈਣੀਆਂ ਨੇ। ਅਸੀਂ ਬੇਅਦਬੀ ਦੀ ਗੱਲ ਕਰਦੇ ਹਾਂ ਤੇ ਸਭ ਤੋਂ ਵੱਡੀ ਬੇਅਦਬੀ ਅਸੀਂ ਆਪ ਕਰ ਰਹੇ ਹਾਂ ਘਰਾਂ ਦੇ ਵਿੱਚ ਪ੍ਰਕਾਸ਼ ਕਰਕੇ, ਆਪਣੀਆਂ ਨਿੱਜੀ ਜਾਇਦਾਦਾਂ 'ਚ, ਦੁਕਾਨਾਂ 'ਚ ਪ੍ਰਕਾਸ਼ ਕਰਕੇ। ਕਰੋ ਪ੍ਰਕਾਸ਼, ਵਧੀਆ ਗੱਲ ਆ, ਗੁਰੂ ਸਾਹਿਬ ਦਾ ਪ੍ਰਕਾਸ਼ਮਾਨ ਹੋਣਾ ਕੋਈ ਮਾੜੀ ਗੱਲ ਨਹੀਂ, ਪਾਪ ਨਹੀਂ ਹੈ। ਪਰ ਜੇ ਸਤਿਕਾਰ ਹੀ ਨਹੀਂ ਹੈ ਸਾਡੇ ਮਨਾਂ 'ਚ ਗੁਰੂ ਸਾਹਿਬ ਦਾ, ਵੀ ਅਸੀਂ ਸਵੇਰੇ ਬਸ ਕਰਕੇ ਫਾਰਮੈਲਿਟੀ ਜਿੰਦਾ ਮਾਰ ਦਿੰਦੇ ਆ ਮੁੜ ਕੇ, ਹਨਾ।
ਕੋਈ ਬਾਣੀ ਨਹੀਂ ਪੜ੍ਹਦੇ, ਕੋਈ ਨਿਤਨੇਮ ਨਹੀਂ ਕਰਦੇ, ਕੋਈ ਪਾਠ ਨਹੀਂ ਕਰਦੇ, ਤੇ ਸਿਰਫ ਇਹ ਦਰਸਾਉਣ ਵਾਸਤੇ ਵੀ ਅਸੀਂ ਘਰਾਂ 'ਚ ਪ੍ਰਕਾਸ਼ ਕਰਕੇ ਵੀ ਬੜੇ ਵੱਡੇ ਸਿੱਖ ਹਾਂ, ਤਾਂ ਫਿਰ ਤਾਂ ਬੜੀ ਸਾਡੇ ਵਾਸਤੇ ਮਾੜੀ ਗੱਲ ਆ। ਸਾਨੂੰ ਇਹ ਮੈਂਟੈਲਿਟੀ ਚੇਂਜ ਕਰਨੀ ਚਾਹੀਦੀ ਆ ਤੇ ਸਤਿਕਾਰ ਜਿਹੜਾ ਵਾ ਉਹ ਗੁਰੂ ਸਾਹਿਬ ਦਾ ਬਹਾਲ ਕਰਨਾ ਚਾਹੀਦਾ। ਜਿਹੜੀ ਸਾਡੇ ਵੱਲੋਂ ਬੇਨਤੀ ਆ ਕਿ ਕਿਸੇ ਨੂੰ ਵੀ ਪਤਾ ਲੱਗਦਾ ਕਿਤੇ ਵੀ ਪ੍ਰਕਾਸ਼ ਆ ਮਹਾਰਾਜ ਦਾ ਸਤਿਕਾਰ ਨਹੀਂ ਹੋ ਰਿਹਾ, ਸਾਡੇ ਨਾਲ ਸੰਪਰਕ ਕਰੋ। ਸਾਡੇ ਕੋਲੋਂ ਜਿੰਨੀ ਕੁ ਮਹਾਰਾਜ ਜਿਵੇਂ ਸੇਵਾਵਾਂ ਲੈਂਦੇ ਨੇ, ਲੈਣ ਅੱਗੇ ਵੀ ਲੈ ਰਹੇ ਨੇ, ਲੈਣਗੇ। ਤੇ ਉਹਦੇ ਵਾਸਤੇ ਜ਼ਰੂਰੀ ਬੇਨਤੀ ਜਿਹੜੀ ਤੁਹਾਨੂੰ ਇਹ ਮੇਨ ਇਹ ਕਰ ਰਹੇ ਹਾਂ ਵੀ ਸਾਨੂੰ ਜ਼ਰੂਰ ਪਤਾ ਦੱਸੋ ਕਿਤੇ ਵੀ ਗੁਰੂ ਸਾਹਿਬ ਦਾ ਸਤਿਕਾਰ ਬਹਾਲ ਨਹੀਂ ਹੈਗਾ, ਤੇ ਜੇ ਕਿਤੇ ਵੀ ਇਦਾਂ ਦੇ ਲੋਕ ਜਿਨ੍ਹਾਂ ਨੇ ਪ੍ਰਕਾਸ਼ ਕਰਕੇ ਤੇ ਪੈਸਾ ਕਮਾਉਣ ਦਾ ਧੰਦਾ ਬਣਾਇਆ ਹੋਇਆ ਵਾ, ਜਰੀਆ ਬਣਾਇਆ ਹੋਇਆ ਵਾ, ਤੇ ਉਹ ਵੀ ਸਾਨੂੰ ਜ਼ਰੂਰ ਦੱਸਿਓ ਸੰਪਰਕ ਕਰਕੇ, ਤਾਂ ਕਿ ਮਹਾਰਾਜ ਅਗਾੜੀ ਅਰਦਾਸ ਬੇਨਤੀ ਕਰਕੇ ਜਿਹੜੀ ਸੇਵਾ ਮਹਾਰਾਜ ਸਾਡੇ ਕੋਲ ਲੈਣਗੇ ਉਹ ਅਸੀਂ ਕਰਾਂਗੇ। ਧੰਨਵਾਦ ਤੁਹਾਡਾ ਸਾਰਿਆਂ ਜੁੜਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।